ਅੱਜ ਅਸੀਂ ਪਹੁੰਚੇ ਜੀ ਦੋਰਾਹੇ, ਪਰ ਸਾਨੂੰ ਇੰਨਾ ਕੋਈ ਖਾਸ ਵਧੀਆ ਲੱਗਿਆ ਨਹੀਂ ਕੰਮ। ਲਓ ਜੀ, ਖਤਮ ਹੋ ਗਿਆ।
ਅਸੀਂ ਸੋਚਿਆ ਵੀ ਕੋਈ ਘੈਂਟ ਜਿਹਾ ਬਲੌਗ ਬਣਾਈਏ। ਬਲੌਗ ਸਾਰਿਆਂ ਨੂੰ ਵਧੀਆ ਕਿ ਅੱਜ ਕੱਲ੍ਹ ਫਾਸਟ ਫੂਡ ਚੱਲਦਾ। ਅੱਜ ਮੈਂ ਕਿਹਾ ਵੀ ਅੱਜ ਆਪਾਂ ਲਹਿਦਾ ਹੀ ਚੀਜ਼ ਖਾਂਦੇ ਹਾਂ, ਮੰਨ ਲਓ ਜਿਹੜੀ ਜਗ੍ਹਾ 'ਤੇ ਪਹਿਲਾਂ ਆਏ ਨਾ ਹੋਈਏ। ਮੈਕੜੀ ਤਾਂ ਕਾਫੀ ਵਾਰ ਆਏ ਸੀ ਅਸੀਂ, ਪਰ ਅਸੀਂ ਸੋਚਿਆ ਵੀ ਇੱਥੇ ਸਪੈਸ਼ਲ ਕੁਛ ਖਾਂਦੇ ਹਾਂ। ਜਿਵੇਂ ਇੱਕ ਨਵਾਂ ਤੀ, ਉਹਦੇ ਬਾਰੇ ਤੁਹਾਨੂੰ ਐਂਡ 'ਚ ਦੱਸਾਂਗੇ। ਦੇਖੋ ਤੁਸੀਂ ਲੋਕੇਸ਼ਨ ਦੇਖੋ ਕਿੰਨੀ ਵਧੀਆ, ਜੇ ਕਿਵੇਂ ਆਪਾਂ ਵੀਡੀਓ ਸ਼ੂਟ ਕਰਨੀ ਹੋਵੇ ਸਾਰਿਆਂ ਨੂੰ ਵਧੀਆ, ਜੇ ਫੋਟੋਗ੍ਰਾਫੀ ਕਰਨੀ ਉਹਦੇ ਲਈ ਵੀ ਸਭ ਤੋਂ ਵਧੀਆ। ਅਤੇ ਤੁਹਾਨੂੰ ਇੱਕ ਟਰੈਕਟਰ ਦਿਖਾਉਂਦੇ, ਜਿਵੇਂ ਪੁਰਾਣੇ ਨਹੀਂ ਆਪਣੇ ਮੰਜਾ ਬੈਠਣ ਨੂੰ, ਯਾਨੀ ਕਿ ਬਹੁਤ ਹੀ ਵਧੀਆ ਲੁੱਕ ਦਿੱਤੀ ਹੋਈ ਆ। ਤੁਸੀਂ ਦੇਖੋ, ਲਵ ਪੰਜਾਬ। ਯਾਰ, ਫੋਟੋ ਸ਼ੂਟ ਨੂੰ ਤਾਂ ਬਾਹਲਾ ਹੀ ਸਿਰਾ ਕੰਮ ਕਰਿਆ ਹੋਇਆ ਬਾਈ ਨੇ। ਆਪਾਂ ਵੀ ਕੋਲ ਖੜ੍ਹ ਕੇ ਟਰੈਕਟਰ ਦੇ ਘੈਂਟ ਜਿਹੀ ਫੋਟੋ ਖਿਚਾਈ। ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੱਧ ਤੋਂ ਵੱਧ। ਇਸ ਤਰ੍ਹਾਂ ਜੀ ਬਲੌਗ ਵੱਧ ਤੋਂ ਵੱਧ ਚੱਲਿਆ ਨਾ ਇਹ, ਫਿਰ ਆਪਾਂ ਇਸ ਤਰ੍ਹਾਂ ਦੇ ਹੋਰ ਬਲੌਗ ਲੈ ਕੇ ਆਵਾਂਗੇ, ਜਿਹੜੀਆਂ ਲੋਕੇਸ਼ਨਾਂ 'ਤੇ ਤੁਸੀਂ ਵੀਡੀਓ ਸ਼ੂਟ ਕਰ ਸਕਦੇ ਹੋ ਵਧੀਆ ਤੋਂ ਵਧੀਆ। ਇਹ ਹੈਗੀ ਆ ਲੋਕੇਸ਼ਨ ਦੋਰਾਹੇ, ਮੈਕੜੀ ਵਾਲੇ ਨੇ ਜਿਹੜੇ, ਉਹਨਾਂ ਦੇ ਵਿੱਚ ਹੀ ਜਿੰਨੀਆਂ ਵੀ ਲੋਕੇਸ਼ਨ ਖਾਣੇ ਵਾਲੇ ਫਾਸਟ ਫੂਡ ਵਾਲੀਆਂ ਸਾਰੀ ਇੱਥੇ ਹੀ ਨੇ। ਜਿਵੇਂ ਮੈਕੜੀ ਹੋ ਗਿਆ, ਸਾਬੇ ਹੋ ਗਿਆ ਅਤੇ ਹੋਰ ਕਈ ਬ੍ਰਾਂਚਾਂ ਨੇ ਇੱਥੇ। ਬੱਚਿਆਂ ਲਈ ਖੇਡਣ ਲਈ ਖਿਡੌਣੇ ਨੇ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਵੀ ਤੁਸੀਂ ਲੁੱਕ ਦੇਖੋ, ਲੁੱਕ ਵਾਈਜ਼ ਵੀਡੀਓ ਸ਼ੂਟ ਕਰਨ ਦਾ ਸਾਰਿਆਂ ਨਾਲੋਂ ਵਧੀਆ, ਯਾਨੀ ਕਿ ਆਪਾਂ ਲੋਕੇਸ਼ਨ ਕਹਿ ਸਕਦੇ ਹਾਂ। ਟਰੈਕਟਰ ਦੇਖੋ ਕਿੰਨਾ ਸਾਫ਼ ਰੱਖਿਆ ਹੋਇਆ। ਜਿਹੜਾ ਇੱਥੇ ਖਾਣ ਪੀਣ ਦਾ ਸਮਾਨ ਆ, ਉਹ ਵੀ ਬਾਹਲਾ ਕੋਸਟਲੀ ਨਹੀਂ ਹੈਗਾ, ਸਸਤਾ ਹੀ ਠੀਕ ਠੀਕ ਰੇਂਜ ਆ, ਯਾਨੀ ਕਿ ਆਮ ਬੰਦਾ ਆ ਕੇ ਖਾ ਪੀ ਸਕਦਾ, ਐਡੀ ਕੋਈ ਗੱਲ ਹੈ ਨਹੀਂ। ਵੈਸੇ ਆਪਾਂ ਘਰੋਂ ਅੱਜ ਮੂਡ ਤੀ ਸਾਡਾ ਕੋਈ ਬਲੌਗ ਬਣਾਉਣ ਦਾ। ਟਰੈਕਟਰ ਦੇਖੋ, ਇਹਦਾ ਨਾਮ ਹੈਗਾ ਹਿੰਦੁਸਤਾਨ। ਕਾਇਮ ਲੱਗਦਾ ਨਾ ਪੂਰਾ। ਇਹਦੇ ਬਾਅਦ ਅਸੀਂ ਸੋਚਿਆ ਵੀ ਚਲੋ ਹੁਣ ਕੋਈ ਖਾਣ ਪੀਣ ਜਾਣਾ। ਪਹਿਲਾਂ ਅਸੀਂ ਸੋਚਦੇ ਸੀ ਵੀ ਚੱਲ ਬਰਗਰ ਖਾ ਲਈਏ, ਫਿਰ ਸੋਚਿਆ ਵੀ ਚੱਲ ਪੀਜ਼ਾ ਖਾ ਲੈਂਦੇ ਹਾਂ। ਅਸੀਂ ਨਾਲ ਦੀ ਨਾਲ ਬਲੌਗ ਬਣਾਉਣਾ ਸ਼ੁਰੂ ਕਰ ਦਿੱਤਾ। ਪਹਿਲਾਂ ਤਾਂ ਆਉਂਦਾ ਬੀ ਆਰ, ਅਸੀਂ ਕਿਹਾ ਵੀ ਨਹੀਂ, ਬੀ ਆਰ 'ਚ ਅੱਜ ਨਹੀਂ ਜਾਣਾ, ਕਿਉਂਕਿ ਅਸੀਂ ਪਹਿਲਾਂ ਇਹ ਟਰਾਈ ਕਰ ਚੁੱਕੇ ਸੀ। ਇੱਕ ਤਾਂ ਲੋਕੇਸ਼ਨ ਹੀ ਬੜੀ ਘੈਂਟ ਸੀ ਯਾਰ, ਫੁੱਲ ਬੂਟੇ, ਯਾਨੀ ਕਿ ਸਫਾਈ ਦਾ ਪੂਰਾ ਇੱਕ ਤਰ੍ਹਾਂ ਦਾ ਅਗਲਾ ਐਂ ਕਹਿੰਦਾ ਵੀ ਬਾਹਰਲੇ ਦੇਸ਼ 'ਚ ਜਿਵੇਂ ਨਾ ਖਾਣ ਪੀਣ ਲੋਕ ਜਾਂਦੇ, ਲੋਕੇਸ਼ਨਾਂ ਦੀ ਫੋਟੋ ਖਿੱਚ ਦਿੰਦੇ ਨੇ, ਵਧੀਆ ਵਧੀਆ ਭੇਜ ਦਿੰਦੇ ਨੇ, ਉਸ ਤਰ੍ਹਾਂ ਦਾ ਮਾਹੌਲ ਆਪਾਂ ਕਹਿ ਸਕਦੇ ਹਾਂ। ਵੀਡੀਓ ਸ਼ੂਟ ਕਰਿਆ ਸੀ। ਵੀਡੀਓ ਸ਼ੂਟ ਕਰਨ ਤੋਂ ਬਾਅਦ ਅੰਦਰ ਐਂਟਰੀ ਕਰੀ। ਤੁਹਾਨੂੰ ਦੱਸਦੇ ਹਾਂ ਵੀ ਅਸੀਂ ਕਿਹੜਾ ਪੀਜ਼ਾ ਖਾਧਾ। ਐਂਟਰੀ ਕਰਨ ਤੋਂ ਬਾਅਦ ਅਸੀਂ ਕਿਹਾ ਚੱਲ ਵੀ ਪੀਜ਼ਾ ਮੰਗਵਾਉਂਦੇ ਹਾਂ ਹੁਣ। ਆਫਰ ਵਗੈਰਾ ਵੀ ਚੱਲਦੀਆਂ ਰਹਿੰਦੀਆਂ ਨੇ ਇਹਨਾਂ ਦੀ ਕਾਫੀ ਜ਼ਿਆਦਾ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪੀਜ਼ਾ ਤੁਸੀਂ ਮੰਗਵਾ ਸਕਦੇ ਹੋ। ਪਹਿਲੀ ਗੱਲ ਇੱਥੇ ਯਾਰ ਸਫਾਈ ਬਹੁਤ ਵਧੀਆ ਲੱਗੀ ਮੈਨੂੰ। ਅੰਦਰ ਡੈਕੋਰੇਸ਼ਨ ਤਾਂ ਸਿਰੇ ਸੀ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜਿਵੇਂ ਆਪਾਂ ਰੀਲਾਂ ਵਗੈਰਾ ਬਣਾਉਣ ਨੂੰ ਪੂਰੀ ਸਿਰਾ ਚੀਜ਼ ਆ। ਜਿਹਨੇ ਰੀਲਾਂ ਵਧੀਆ ਬਣਾਉਣੀਆਂ ਨੇ, ਉਹ ਇੱਥੇ ਇੱਕ ਵਾਰ ਟਰਾਈ ਜ਼ਰੂਰ ਕਰੇ।
ਉਹਦੇ ਬਾਅਦ ਚਲੋ ਅਸੀਂ ਪੀਜ਼ਾ ਔਡਰ ਕਰਤਾ। ਔਡਰ ਕਰਨ ਤੋਂ ਬਾਅਦ ਤੁਹਾਨੂੰ ਇਹਦਾ ਨਾਮ ਦੱਸਦੇ ਹਾਂ ਜਿਹੜਾ ਪੀਜ਼ੇ ਵਾਲਾ। ਬਾਕੀ ਤੁਸੀਂ ਵੀ ਇੱਕ ਵਾਰ ਟਰਾਈ ਕਰੋਗੇ ਨਾ, ਜਦ ਦੇਖੋਗੇ ਪੂਰੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗਣਾ ਵੀ ਘੈਂਟ ਆ ਚੀਜ਼। ਵੈਸੇ ਤਾਂ ਉਲਟ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਤੁਹਾਨੂੰ ਸਿੱਧੇ ਅੱਖਰਾਂ 'ਚ ਵੀ ਦਿਖਾ ਦਿੰਦੇ ਹਾਂ। ਦੇਖੋ ਲੋਕੇਸ਼ਨ ਦੇਖੋ ਕਿੰਨੀ ਵਧੀਆ, ਲਾ ਪਨੋਜ ਪੀਜ਼ਾ ਇਹ। ਅੱਜ ਇਹਦਾ ਪੀਜ਼ਾ ਮੈਂ ਕਿਹਾ ਟਰਾਈ ਕਰਕੇ ਦੇਖਣਾ ਆਪਾਂ। ਬਾਕੀ ਤੁਹਾਨੂੰ ਵੀਡੀਓ 'ਤੇ ਲੋਕੇਸ਼ਨ ਕਿਵੇਂ ਵਧੀਆ, ਕਿੰਨੀ ਕੁ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲੋਕੇਸ਼ਨ ਵਾਕਈ ਯਾਰ ਵਧੀਆ, ਸੰਡੇ ਸੈਚਰਡੇ ਘੁੰਮਣ ਲਈ ਸਾਰਿਆਂ ਨਾਲੋਂ ਘੈਂਟ ਜਗ੍ਹਾ ਇਹ, ਜਦ ਮਰਜ਼ੀ ਤੁਸੀਂ ਆਓ। ਉਹਦੇ ਬਾਅਦ ਸਾਡਾ ਪੀਜ਼ਾ ਤਿਆਰ ਸੀ। ਪੀਜ਼ਾ ਦੇਖਣਾ ਵੀ ਵਧੀਆ ਲੱਗਦਾ ਸੀ, ਪਨੀਰ ਵਾਲਾ ਪੀਜ਼ਾ ਸੀ। ਹਾਂ, ਪਰ ਇੱਕ ਗੱਲ ਆ ਯਾਰ, ਜਿਹੜਾ ਆਪਣੇ ਲੋਕ ਆ, ਆਪਾਂ ਨਾ ਜਿਹੜੇ ਉਹ ਆਪਾਂ ਸਪਾਈਸੀ ਖਾਂਦੇ ਹਾਂ ਜ਼ਿਆਦਾ, ਯਾਨੀ ਕਿ ਕਰਾਰਾ ਜਿਹਾ। ਤੁਸੀਂ ਕਿਹੋ ਜਿਹਾ ਖਾਂਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਹਦੇ ਬਾਅਦ ਆਪਾਂ ਪੀਜ਼ਾ ਖਾਣਾ ਸ਼ੁਰੂ ਕਰ ਦਿੱਤਾ। ਟੇਸਟ ਕਹਿ ਸਕਦੇ ਹਾਂ ਆਪਾਂ ਵਧੀਆ ਤੀ, ਯਾਨੀ ਕਿ ਵਧੀਆ ਮੰਨ ਸਕਦੇ ਹਾਂ ਵੀ ਪੀਜ਼ਾ ਟੇਸਟ ਜਿਹੜਾ ਕਾਫੀ ਜ਼ਿਆਦਾ ਵਧੀਆ ਸੀ। ਬਾਕੀ ਸਵੇਰ ਦੇ ਸੀ ਯਾਰ, ਕਾਫੀ ਟਾਈਮ ਤੋਂ ਘੁੰਮ ਰਹੇ ਸੀ, ਜਦ ਭੁੱਖ ਲੱਗੀ ਹੁੰਦੀ ਫਿਰ ਤਾਂ ਹਰੇਕ ਚੀਜ਼ ਸਵਾਦ ਹੀ ਲੱਗਦੀ। ਵੈਸੇ ਵੀ ਚੀਜ਼ ਦੀ ਦੇਖੋ ਤੁਸੀਂ, ਪੀਜ਼ੇ 'ਤੇ ਦੇਖੋ ਚੀਜ਼ ਕਿੰਨੀ ਆ, ਹਰੀਆਂ ਸਬਜ਼ੀਆਂ, ਯਾਨੀ ਕਿ ਪੂਰਾ ਕਹਿ ਸਕਦੇ ਹਾਂ ਵੀ ਘੈਂਟ ਆ ਜੀ। ਕਰੰਚੀ ਤੀ ਮੇਨ ਗੱਲ, ਇੰਨਾ ਕੁ ਕਰੰਚੀ ਤੀ ਨਾ ਵੀ ਖਾਣ ਨੂੰ ਵਧੀਆ ਲੱਗ ਰਿਹਾ ਤੇ ਐਂ ਨਹੀਂ ਗਾ ਵੀ ਕਈਆਂ ਦੀ ਡਬਲ ਰੋਟੀ ਕੱਚੀ ਜਿਹੀ ਹੁੰਦੀ ਆ, ਪੂਰੀ ਵਧੀਆ ਸੀ। ਬਾਈ ਹੁਣੀ ਕਹਿੰਦੇ ਅਸੀਂ ਸਪਾਈਸੀ ਬਣਾਉਣਾ ਵੱਧ ਤੋਂ ਵੱਧ, ਮੈਂ ਕਿਹਾ ਬਣਾ ਦੇ ਜਿੰਨਾ ਸਪਾਈਸੀ ਬਣਾਉਣਾ ਤੈਂ, ਚੱਕ ਦੇ ਫਟੇ। ਬਾਹਰ ਲੋਕੇਸ਼ਨ ਦੇਖੋ, ਅੰਦਰੋਂ ਬੈਠ ਕੇ ਕਿੰਨਾ ਵਧੀਆ ਲੱਗਦਾ ਵਿਊ ਬਾਹਰ ਦਾ। ਹੁਣ ਤਾਂ ਤੁਸੀਂ ਮੰਨਦੇ ਹੋ ਵੀ ਦੇਖਣ ਵਾਲੀ ਜਗ੍ਹਾ, ਖਾਣ ਪੀਣ ਆਉਣਾ ਤਾਂ ਘੈਂਟ ਆ ਜਗ੍ਹਾ ਯਾਰ ਪੂਰੀ। ਖਾਣ ਪੀਣ ਤੋਂ ਬਾਅਦ ਸਾਡੀ ਇੱਕ ਛੋਟੀ ਸਲਾਈਸ ਬਚ ਗਈ ਸੀ, ਕਿਉਂਕਿ ਫੁੱਲ ਤੀ ਕੰਮ। ਹੁਣ ਹੁਣ ਅਸੀਂ ਨਿਕਲਣਾ ਸੀ ਘਰ ਨੂੰ। ਬਾਹਰ ਨਿਕਲਦੇ ਸਾਰ ਗਰਮ ਹਵਾ ਨੇ ਸਾਨੂੰ ਘੇਰ ਲਿਆ। ਘੇਰਨ ਤੋਂ ਬਾਅਦ ਅਸੀਂ ਤੁਰਨਾ ਕਰਿਆ ਸ਼ੁਰੂ। ਆਲੇ ਦੁਆਲੇ ਦੇਖਿਆ, ਫੁੱਲ ਦੇਖੋ ਕਿੰਨੇ ਘੈਂਟ ਲੱਗ ਰਹੇ ਨੇ। ਬਾਹਰਲੇ ਦੇਸ਼ਾਂ 'ਚ ਕੀ ਇਹੀ ਕੁਛ ਆ ਯਾਰ, ਸਫਾਈ ਆ, ਵਧੀਆ ਲੱਗਦਾ ਦੇਖਣ ਨੂੰ। ਆਹ ਬਲੌਗ ਤਾਂ ਤੁਹਾਨੂੰ ਇੱਕਦਮ ਬੋਲ ਕੇ ਬਣਾਇਆ, ਕਿਉਂਕਿ ਸਾਡੇ ਕੋਲ ਮਾਈਕ ਤੀ ਜਿਹੜੇ ਉਹ ਹੈ ਨਹੀਂ ਸੀ, ਕਿਉਂਕਿ ਅਸੀਂ ਵੈਸੇ ਹੀ ਘੁੰਮਣ ਗਏ ਸੀ। ਜੇ ਲੈ ਕੇ ਜਾਂਦੇ ਸੀ ਫਿਰ ਵਧੀਆ ਉਹਦੇ ਵਿੱਚ ਆਉਣੀ ਤੀ ਵੀਡੀਓ 'ਚ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਪ੍ਰੋਪਰ ਦੱਸਾਂਗੇ। ਇੱਥੇ ਸਬਵੇ, ਕੌਫੀ ਸਾਰਾ ਕੁਛ ਮਿਲਦਾ ਏ ਟੂ ਜ਼ੈਡ, ਕਈ ਬ੍ਰਾਂਚਾਂ ਨੇ ਇੱਥੇ। ਇਹ ਮੈਕਡੀ ਆ।
ਉਹਦੇ ਬਾਅਦ ਅਸੀਂ ਆਪਣਾ ਗੱਡੀ 'ਚ ਬੈਠ ਕੇ ਘਰ ਦੀ ਤਿਆਰੀ ਕਰਤੀ। ਤੁਸੀਂ ਬਾਕੀ ਵੀਡੀਓ ਫੈਕਟ 'ਤੇ ਆਪਣੀਆਂ ਪਾਈ ਹੋਈਆਂ ਨੇ, ਫੈਕਟ 'ਚ ਫੈਕਟ ਚੈਨਲ ਦਾ ਨਾਮ ਹੈ, ਵੀਡੀਓ ਚੈੱਕ ਕਰ ਸਕਦੇ ਹੋ। ਆਪਣਾ ਜਿਹੜੇ ਸਬਸਕ੍ਰਾਈਬਰ ਨੇ ਉਹ ਤੀਹ ਹਜ਼ਾਰ ਤਕਰੀਬਨ ਹੋਣੇ ਵਾਲੇ ਨੇ। ਆਪਾਂ ਨੂੰ ਵਾਚ ਟਾਈਮ ਚਾਹੀਦਾ, ਵਾਚ ਟਾਈਮ ਪੂਰਾ ਹੋਣਾ ਤੁਹਾਡੀ ਮਦਦ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜੇ ਹੋ ਸਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਆਹ ਵੀਡੀਓ 'ਤੇ ਇੱਕ ਲੱਖ ਵਿਊ ਆ ਗਿਆ ਨਾ, ਆਪਾਂ ਜਦੇ ਇਹੋ ਜਿਹੇ ਬਲੌਗ ਪਾਉਣੇ ਸ਼ੁਰੂ ਕਰ ਦਿੰਦੇ। ਇਹੋ ਜਿਹੀ ਦੁਨੀਆ ਦੀ ਕੋਈ ਵੀ ਲੋਕੇਸ਼ਨ ਨਹੀਂ ਹੋਊ ਜਿਹੜੀ ਆਪਾਂ ਤੁਹਾਨੂੰ ਨਹੀਂ ਦਿਖਾਵਾਂਗੇ।
ਆ ਲੈ ਲਈਏ ਗੱਡੀ ਇਹਦੇ ਨਾਲ ਦੀ? ਲੈ ਲੈਨੇ ਆ ਹੁਣੇ। ਇੱਥੋਂ ਥੱਲੇ ਲਾ ਲਾ ਥੱਲੇ। ਬੜੀ ਜਲਦੀ ਦੱਸਿਆ।